ਇੱਧਰ ਨਹੀਂ, ਤੇ ਇੱਧਰੋਂ ਤੈਨੂੰ ਵਲ ਕੇ ਆਉਣਾ ਪੈਣਾ, 3 ਕਿੱਲੇ ਗਾੜੀ ਵੀ ਟੋਆ ਪਛਾਣ ਮਾਰ ਇੱਧਰਲੇ ਬੰਨੇ।
ਬੋਲ ਬਬਲੂ ਵੀਰ।
ਸਾਰੇ ਲਿਆ ਵਿੱਚ।
ਤੁਰਿਆ ਚੱਲ, ਤੈਨੂੰ ਹੁਣ ਟਾਂਗਾ ਕਿੱਥੋਂ ਲਿਆ ਦਈਏ? ਆਹੋ, ਤੈਨੂੰ ਟਾਂਗਾ।
ਬੋਲ ਚਾਚਾ ਸ਼ਿੰਦਰਾ ਤੂੰ।
ਸਾਰਾ ਬੰਦਾ ਮੇਰਾ ਵੀ ਲਿਆ ਵਿੱਚ ਹੀ, ਸਾਰਿਆਂ ਦਾ ਲਿਆ।
ਪਾਣੀ ਬੜਾ ਆਇਆ ਜੇ ਲੋਕੋ, ਬਾਜੋ। ਖਿੱਚ ਖਿੱਚ ਟਾਇਲ, ਆਵਾਜ਼ ਆਉਣੀ। ਖਿੱਚ ਖਿੱਚ ਖਿੱਚ, ਬੇੜੀ ਰੁੜ੍ਹ ਗਈ, ਬੇੜੀ ਰੁੜ੍ਹ ਗਈ।
ਰੁੜ੍ਹ ਗਈ ਬੇੜੀ।
ਬਹੁਤ ਪਾਣੀ ਮਤਲਬ ਮਾਰੂ ਹੋ ਚੁੱਕਾ ਜਿਹਨੂੰ ਕਹਿੰਦੇ ਆ। ਆਹ ਕੰਢਾ ਦਰਿਆ ਦਾ ਤੇ ਮੰਡ ਘੜਕੇ ਦਾ ਏਰੀਆ ਤੇ ਲਗਭਗ ਝੋਨੇ ਤਕਰੀਬਨ ਸਾਰੇ ਹੀ ਡੁੱਬ ਚੁੱਕੇ ਆ, ਕੋਈ ਕੋਈ ਝੋਨਾ ਦੀਂਹਦਾ ਵਾ। ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਪਾਣੀ ਹਰੀਕੇ ਤੋਂ ਥੱਲੇ ਥੋੜ੍ਹਾ ਬਹੁਤਾ ਰਿਸੀਵ ਕੀਤਾ ਜਾਵੇ, ਤਾਂ ਜੋ ਇਹ ਏਰੀਏ 'ਚ ਪਾਣੀ ਘਟ ਸਕੇ। ਵੇਖੋ, ਇੱਥੋਂ ਲਗਭਗ 2-3 ਫੁੱਟ ਤੇ ਹੀ ਪਾਣੀ, ਮਤਲਬ 20-20 ਫੁੱਟ ਡੂੰਘਾ ਵਾ। ਤੇ ਵੇਖੋ ਪਾਣੀ, ਬੰਦਾ ਊਂ ਕੁੜਿਆ ਰੁੜ੍ਹ ਸਕਦਾ ਇਹੋ ਜਿਹੇ ਪਾਣੀ 'ਚ। ਇਹੋ ਜਿਹੇ ਪਾਣੀ 'ਚ ਮਾੜਾ ਬੰਦਾ ਤੇ ਉਦਾਂ ਹੀ ਰੁੜ੍ਹ ਸਕਦਾ। ਪਾਣੀ ਵਧਿਆ ਅੱਗੇ ਨੂੰ, ਹੈਂ? ਕਿੰਨਾ ਵਧਿਆ ਆਵੇ ਕੁੜਿਆ ਪਾਣੀ ਦੇ। ਰੁੜ੍ਹ ਗਈ, ਰੁੜ੍ਹ ਗਈ। ਆਹ ਝੋਨਾ ਡੁੱਬਾ ਇੱਧਰ ਥੱਲੇ ਏਰੀਏ 'ਚ। ਇਹ ਆ ਮੰਡ ਘੜਕੇ ਦਾ ਏਰੀਆ। ਲਗਭਗ 4 ਦਿਨ ਹੋ ਗਏ ਇੱਥੇ ਪਾਣੀ ਆਏ ਨੂੰ। ਉਹ ਅਗਾੜੀ ਤੇ ਝੋਨੇ ਡੁੱਬੇ ਵੀ ਆ ਤੇ ਬਹੁਤ ਬੁਰੇ ਹਾਲ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਆ ਕੇ ਵੇਖਣਾ ਚਾਹੀਦਾ ਮੌਕਾ। ਝੋਨੇ ਬਿਲਕੁਲ ਪਲੇ ਹੋਏ ਸੀ ਆ, ਚਲੋ ਕੰਢਾ ਕਰਕੇ ਥੋੜ੍ਹੇ ਥੋੜ੍ਹੇ ਬਚੇ ਆ। ਅੱਗੇ ਜੇ ਵੇਖੀਏ ਤੇ ਝੋਨੇ ਡੁੱਬੇ ਬਿਲਕੁਲ। ਇਹ ਵੀ ਕਾਹਦੇ, ਇਹ ਵੀ ਮਤਲਬ ਅੱਜ ਚੌਥਾ ਦਿਨ ਹੋ ਗਿਆ ਵਾ ਤੇ ਮੈਲ ਨਿਰੀ ਪਈ ਜਾਂਦੀ ਉੱਤੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਹਰੀਕੇ ਹੈੱਡ ਤੋਂ ਪਾਣੀ ਥੱਲੇ ਜ਼ਿਆਦਾ ਨਹੀਂ ਤੇ ਦੋ ਦਰ ਹੀ ਛੱਡੇ ਜਾਣ। ਜੇ ਇਹਨਾਂ ਨੂੰ ਮਾਰ ਕੇ ਥੱਲੇ ਮਾਰਨੇ ਆ ਤੇ ਫਿਰ ਦੋਵੇਂ ਪਾਸੇ ਇਕੱਠੇ ਮਾਰਨ ਦਾ ਕੀ ਫਾਇਦਾ? ਥੋੜ੍ਹਾ ਜਿਹਾ ਥੱਲੇ ਪਾਣੀ ਛੱਡੀ ਜਾਣ, ਨਾ ਉਹਨਾਂ ਦਾ ਨੁਕਸਾਨ ਹੋਵੇ, ਨਾ ਇਹ ਇੱਧਰਲੇ ਬੰਨੇ ਦਾ ਨੁਕਸਾਨ ਹੋਵੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਅਸੀਂ
31 ਜੁਲਾਈ।
31 ਜੁਲਾਈ 2025 ਨੂੰ ਅੱਜ ਫੇਰ ਅਸੀਂ ਜਿਹੜੇ ਇੱਥੇ ਹਰੀਕੇ ਹੈੱਡ ਤੇ ਆਏ ਪਾਣੀ ਦੇ ਸਿਲਸਿਲੇ, ਜਿਹੜਾ ਬਰਸਾਤਾਂ ਦੇ ਵਿੱਚ ਜਿਹੜਾ ਪਾਣੀ ਜਿਹੜਾ ਦਰਿਆਵਾਂ ਦੇ ਵਿੱਚ ਵਧਿਆ, ਕਿਸਾਨਾਂ ਦੇ ਝੋਨੇ ਡੁੱਬ ਗਏ ਤਰਨਤਾਰਨ ਏਰੀਆ ਮੰਡ ਖੇਤਰ ਦੇ ਵਿੱਚ। ਅਸੀਂ ਇਹ ਦੱਸਣਾ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਇੱਥੇ ਪੌਂਡ ਲੈਵਲ ਕਹਿੰਦੇ ਵੀ ਸਾਡਾ ਜੀ ਮੇਨਟੇਨ ਆ ਜੀ, ਪਾਣੀ ਪਿੱਛੇ ਹੈ ਨਹੀਂ ਆ ਜੀ। ਸਾਡੇ ਕਿਸਾਨਾਂ ਦੇ ਝੋਨੇ ਡੁੱਬ ਚੁੱਕੇ ਆ ਇੱਥੇ, ਬਹੁਤ ਜ਼ਿਆਦਾ ਨੁਕਸਾਨ ਆ, ਬੰਨ੍ਹ ਟੁੱਟਣ ਡਿਆ ਆ। ਤਾਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਵੀ ਇਹ ਸਾਡੀਆਂ ਜ਼ਮੀਨਾਂ ਮਾਲਕੀ ਆ, ਕੋਈ ਸਰਕਾਰ ਨੇ ਰਿਕਵਾਇਰ ਨਹੀਂ ਕੀਤੀ ਜ਼ਮੀਨ। ਇਹ ਸਾਡੀਆਂ ਮਾਲਕੀ ਜ਼ਮੀਨਾਂ ਥਾਣੀ, ਕਿਸਾਨਾਂ ਦੀਆਂ ਥਾਣੀ ਜਿਹੜਾ ਪਾਣੀ ਆ, ਇਹ ਲੰਘਾਇਆ ਜਾ ਰਿਹਾ, ਦਰਿਆ ਓਵਰਫਲੋ ਆ।
ਓਕੇ।
ਹਾਂ, ਅਸੀਂ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦੇ ਆ ਵੀ ਇਸ ਨੂੰ ਇੱਥੇ ਨਾ ਡੱਕਿਆ ਜਾਵੇ ਜ਼ਿਆਦਾ ਪਾਣੀ, ਕਿਉਂਕਿ ਪਹਿਲਾਂ ਤਾਂ ਸਾਨੂੰ ਡੋਬਿਆ ਜਾਂਦਾ ਪਿੱਛੇ, ਬਾਅਦ ਦੇ ਵਿੱਚ ਹਰੀਕੇ ਹੈੱਡ ਤੋਂ ਥੱਲੇ ਜਿਹੜਾ ਪਾਣੀ ਵੱਧ ਛੱਡ ਕੇ ਬਾਅਦ ਵਿੱਚ ਉਹਨਾਂ ਨੂੰ ਡੋਬਿਆ ਜਾਂਦਾ। ਤੇ ਨਾ ਉਹਨਾਂ ਸਾਡੇ ਭਰਾਵਾਂ ਦਾ ਨੁਕਸਾਨ ਹੋਵੇ ਹਰੀਕੇ ਹੈੱਡ ਤੋਂ ਫਿਰੋਜ਼ਪੁਰ ਵਾਲੀ ਸਾਈਡ ਤੇ, ਤੇ ਨਾ ਉੱਪਰਲੇ ਕਿਸਾਨਾਂ ਨੂੰ ਨੁਕਸਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਜੀ ਹੁਣੀ ਸੀਗੇ ਜਿਹੜੇ ਹੜ੍ਹ ਪੀੜਤ ਕਿਸਾਨ ਆ, ਨਾਲੇ ਇਹਨਾਂ ਦੀ ਜਥੇਬੰਦੀ ਵੀ ਆ, ਤੇ ਨਾਲੇ ਇਕੱਲੀ ਜਥੇਬੰਦੀ ਨਹੀਂ ਆ, ਵਾਕਈ ਇਹਨਾਂ ਦੇ ਜਿਹੜੇ ਆ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ ਵਾ। ਤੇ ਕਈ ਵੀਰਾਂ ਨੇ ਕਮੈਂਟ ਕਰਦੇ ਹੁੰਦੇ ਆ ਕਿ ਵੀਰ ਜੀ, ਤੁਸੀਂ ਦਰਿਆ ਦੀ ਜੇ ਜ਼ਮੀਨ ਮੱਲੀ ਆ ਤੇ ਉਹ ਦਰਿਆ ਨੇ ਤੇ ਫਿਰ ਆਪਦੀ ਜ਼ਮੀਨ ਆਣ ਕੇ ਤੇ ਕਿਸੇ ਨਾ ਕਿਸੇ ਦਿਨ ਤੇ ਆਪਦੀ ਜ਼ਮੀਨ ਨੂੰ ਲੈਣਾ ਹੀ ਆ, ਹਨਾ। ਪਰ ਵੀਰ ਜੀ ਹੁਣੀ ਕਹਿੰਦੇ ਆ ਕਿ ਜਿਹੜੀਆਂ ਉਹ ਸਾਡੀਆਂ ਜ਼ਮੀਨਾਂ ਜਿੱਥੇ ਅਸੀਂ ਆਪਣੀਆਂ ਫਸਲਾਂ ਬੀਜੀਆਂ ਵਾ, ਉਹ ਸਾਡੀਆਂ ਮਾਲਕੀ ਜ਼ਮੀਨਾਂ ਵਾ, ਜੱਦੀ ਪੁਸ਼ਤੀ ਜ਼ਮੀਨਾਂ ਵਾ, ਨਾ ਕਿ ਉਹ ਜਿਹੜੀਆਂ ਨਹਿਰੀ ਵਿਭਾਗ ਦੀਆਂ, ਦਰਿਆ ਵਾਲੇ ਵਿਭਾਗ ਦੀਆਂ ਜ਼ਮੀਨਾਂ ਨਹੀਂ, ਉਹ ਸਾਡੀਆਂ ਜ਼ਮੀਨਾਂ ਵਾ। ਸੋ ਧੰਨਵਾਦ ਇਹਨਾਂ ਵੀਰਾਂ ਦਾ ਵਾ, ਕਿਉਂਕਿ ਇਹਨਾਂ ਨੇ ਵੀ ਕਲੀਅਰੈਂਸ ਕੀਤੀ ਆ। ਮਨ ਦੇ ਵਿੱਚ ਬਹੁਤ ਜ਼ਿਆਦਾ ਇਹ ਚੀਜ਼ ਡਾਊਟ ਰਹਿੰਦੀ ਸੀਗੀ। ਕਿਹੜਾ ਪਿੰਡ ਦੱਸਿਆ ਵੀਰ ਜੀ ਆਪਣਾ?
ਆਪਣਾ ਜੀ ਘੜਕਾ, ਜ਼ਿਲ੍ਹਾ ਤਰਨਤਾਰਨ।
ਅੱਛਾ, ਘੜਕਾ। ਤੇ ਆਪਣਾ ਵੀਰ ਜੀ ਕਿਹੜਾ ਪਿੰਡ ਆ? ਕਰਮੂ ਵਾਲਾ। ਆਪਣਾ ਵੀਰ ਜੀ? ਅੱਛਾ, ਘੜਕੇ ਤੋਂ, ਘੜਕੇ ਤੋਂ ਤੇ ਕਰਮੂ ਵਾਲੇ ਦੇ ਵੀਰ ਹਨਾ ਸਾਰੇ। ਚਲੋ।
ਮੰਡਾਲੀ ਦੇ ਵੀ ਆ, ਗੁੱਜਰ।
ਕਿਹੜਾ ਪਿੰਡ?
ਮੰਡਾਲੀ।
ਮੰਡਾਲੀ ਜਿਹੜੀ ਉਹ ਸੁਲਤਾਨਪੁਰ ਸਾਈਡ?
ਸੁਲਤਾਨਪੁਰ ਵਾਲੀ ਸਾਈਡ, ਬਾਊਪੁਰ।
ਓਕੇ।
ਅੱਜ 100 ਦੇ ਕਰੀਬ, 100-150 ਦੇ ਕਰੀਬ ਜਿਹੜੇ ਕਿਸਾਨ ਅੱਜ ਸਾਰੇ ਇਲਾਕੇ ਦੇ ਜਿਹੜੇ ਇਕੱਠੇ ਹੋ ਕੇ ਇੱਥੇ ਆਏ ਆ।
ਹਾਂਜੀ, ਇਕੱਠੇ ਹੋਏ ਆ।
ਜਿਹੜੀ ਪਾਣੀ ਡਿਸਚਾਰਜ ਜਿਹੜਾ ਨਾਲੋਂ ਨਾਲ ਜਿਹੜਾ ਕੀਤਾ ਜਾਵੇ ਤੇ ਪਿਛਲੇ ਕਿਸਾਨ ਵੀ ਜਿਹੜੇ ਇੱਧਰ ਨੂੰ, ਜਿਹੜੇ ਮਾਝੇ ਵਾਲੀ ਸਾਈਡ ਤੇ, ਸੁਲਤਾਨਪੁਰ ਦੀ ਸਾਈਡ ਤੇ ਬਚ ਸਕਣ ਤੇ ਥੱਲੇ ਵਾਲੇ ਕਿਸਾਨ ਭਰਾ ਵੀ ਸਾਡੇ ਜਿਹੜਾ ਉਹਨਾਂ ਦਾ ਵੀ
ਜਿਹੜੇ ਅੱਜ ਭਰਾ ਹਜੇ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਆ ਤੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹੋ ਕਹਿੰਦੇ ਆ ਵੀ ਹੁਣ ਮੌਕਾ ਭਰਾਓ, ਆਓ, ਨਿਕਲ ਕੇ ਆਓ, ਅੱਜ ਮੌਕਾ, ਕਿਉਂਕਿ ਜੇ ਆਪਾਂ ਵੇਟ ਕਰਦੇ ਆ ਜ਼ਿਆਦਾ ਟਾਈਮ ਤੇ ਫਿਰ ਨੁਕਸਾਨ ਹੋਏ ਨਾ, ਫਿਰ ਕਣਕਾਂ ਬੀਜਣੀਆਂ ਵੀ ਔਖੀਆਂ ਹੋ ਜਾਣੀਆਂ।
ਕਣਕਾਂ ਬੀਜਣੀਆਂ।
ਅੱਜ ਜੇ ਪਾਣੀ ਜ਼ਿਆਦਾ ਹੁੰਦਾ, ਸਾਨੂੰ ਨਹੀਂ ਲੱਗਦਾ ਕੁਝ ਥਾਂ ਜਿਹੜੇ ਸਾਡੇ ਆ, ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਵੀਰ ਜੀ, ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਡੀ ਮਾਲਕੀ ਜ਼ਮੀਨ ਆ ਘੜਕੇ ਦੇ ਲਾਗੇ। ਹਾਂਜੀ। ਉਹਦੇ ਵਿੱਚ ਮੇਰੀ 35 ਸਾਲ ਉਮਰ ਹੋ ਗਈ, ਉਹਦੇ ਵਿੱਚ ਹੁਣ ਤੱਕ ਮੈਂ ਦੋ ਫਸਲਾਂ ਵੇਖੀਆਂ ਅੱਜ ਤੱਕ। 4 ਏਕੜ ਜ਼ਮੀਨ ਆ, ਸਿਰਫ ਦੋ ਫਸਲਾਂ, ਇੱਕ ਮੂੰਗੀ ਤੇ ਇੱਕ ਕਣਕ। ਇੱਕ ਫਸਲ ਉੱਥੇ ਸੜ ਗਈ। ਤੁਸੀਂ ਆਪ ਹਿਸਾਬ ਲਾ ਲਓ ਵੀ ਹੁਣ ਉਹ ਮਾਲਕੀ ਜ਼ਮੀਨ ਆ ਤਰਨਤਾਰਨ ਦੇ ਵਿੱਚ ਆ, ਐਦਾਂ ਸਾਡੇ ਹਾਲਾਤ ਹੋਏ ਆ।
ਆਹ ਹਾਲਾਤ ਹੋਏ ਆ, ਹਾਂਜੀ। ਹਨਾ।
ਸੋ ਤੁਹਾਨੂੰ ਪਤਾ ਕਿ ਜਿਹੜੀ ਜ਼ਮੀਨ ਹੁੰਦੀ ਆ, ਇੱਕ ਜ਼ਿਮੀਂਦਾਰ ਦੀ ਮਾਂ ਹੁੰਦੀ ਆ, ਠੀਕ ਹੈ ਜੀ। ਜਦੋਂ ਆਪਣੀ ਜ਼ਮੀਨ ਕੋਈ ਪੋਟਾ ਵੀ ਇੱਧਰ ਉੱਧਰ ਹੁੰਦੀ ਆ ਤੇ ਆਪਣੇ ਜੀ ਨੂੰ ਕੁਛ ਹੁੰਦਾ ਵਾ, ਹੁੰਦਾ ਨਾ ਵੀਰ ਜੀ? ਕਿਉਂਕਿ ਆਪਾਂ ਮਿਹਨਤਾਂ ਨਾਲ ਬਣਾਈਆਂ, ਆਪਾਂ ਕੋਈ ਦੋ ਨੰਬਰ ਦਾ ਕੰਮ ਕਰਕੇ ਜ਼ਮੀਨਾਂ ਨਹੀਂ ਬਣਾਈਆਂ। ਤੇ ਪਰ ਹੁਣ ਜਦੋਂ ਆਪਣੇ ਕਿੱਲਿਆਂ ਦੇ ਕਿੱਲੇ ਹੀ ਹਨਾ, ਸੈਂਕੜੇ ਸੈਂਕੜੇ ਕਿੱਲੇ ਆਪਣੇ ਪ੍ਰਭਾਵਿਤ ਹੁੰਦੇ, ਫਿਰ ਤੇ ਵੀਰ ਜੀ ਰੱਬ ਹੀ ਜਾਣਦਾ ਜਾਂ ਫਿਰ।
ਬਹੁਤ ਜੀ ਨੁਕਸਾਨ ਇਹਦੇ ਨੇ। ਇਹ ਦੱਸਣਾ ਚਾਹੁੰਦੇ, ਇੱਕ ਅਪੀਲ ਆ ਪ੍ਰਸ਼ਾਸਨ ਅਗਾੜੀ ਵੀ ਆਉਣ ਵਾਲੇ ਸਮੇਂ ਜੇ ਸਾਡਾ ਕੋਈ ਇੱਧਰ ਨੁਕਸਾਨ ਹੁੰਦਾ ਵਾ ਤੇ ਇਸ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਕਿਉਂਕਿ ਇਹਨਾਂ ਸਾਡਾ ਵੀ ਨੁਕਸਾਨ ਕਰਨਾ, ਥੱਲੇ ਵਾਲੇ ਕਿਸਾਨਾਂ ਦਾ ਵੀ ਇਹਨਾਂ ਕਰਨਾ। ਅਸੀਂ ਕਹਿੰਦੇ ਆ ਵੀ ਜੇ ਤੁਸੀਂ ਸਾਡਾ ਨੁਕਸਾਨ ਕੀਤਾ, ਜੇ ਇਹਨੂੰ ਪਾਣੀ ਜ਼ਿਆਦਾ ਚਿਰ ਡੱਕ ਕੇ ਨੁਕਸਾਨ ਕੀਤਾ, ਤਾਂ ਅਸੀਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਇਹਨੂੰ ਵਿੱਢਾਂਗੇ। ਉਸ ਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊਗਾ।
ਚਲੋ, ਧੰਨਵਾਦ ਜੀ। ਤੇ ਬੇਨਤੀ ਹੈ ਸਿੰਘ ਜੀ, ਜੇਕਰ ਤੁਸੀਂ ਕਿਸਾਨ ਭਰਾਵਾਂ ਨੂੰ ਪਿਆਰ ਕਰਦੇ ਜੇ, ਇਹਨਾਂ ਦਾ ਫਿਕਰ ਕਰਦੇ ਜੇ, ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਭਰਾ ਅੱਜ ਵਿਚਾਰੇ ਦੁਖੀ ਆ, ਇਹਨਾਂ ਦੀਆਂ ਬਾਹਾਂ ਵੀ ਫੜਿਓ, ਇਹਨਾਂ ਦਾ ਸਾਥ ਵੀ ਦਿਓ ਜੀ। ਧੰਨਵਾਦ ਜੀ।